ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਭੈਣਾਂ ਨੂੰ, ਬੇਟੀਆਂ ਨੂੰ ਤੇ ਮੇਰੀਆਂ ਹਮ ਉਮਰ ਭੈਣਾਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੇ ਪ੍ਰੋਗਰਾਮ ਵਿੱਚ, ਤੇ ਜਿੱਥੇ ਤੁਹਾਨੂੰ ਅਸੀਂ ਅੱਜ ਲੈ ਕੇ ਜਾ ਰਹੇ ਹਾਂ ਪੰਜਾਬੀ ਲੋਕ ਗੀਤਾਂ ਦੀ ਰੰਗਦਾਰ ਦੁਨੀਆ ਵਿੱਚ। ਇਹ ਗੀਤ ਸਿਰਫ ਸੁਰਾਂ ਦਾ ਜਾਦੂ ਹੀ ਨਹੀਂ, ਬਲਕਿ ਸਾਡੀ ਵਿਰਾਸਤ ਦਾ ਇੱਕ ਅਹਿਮ ਹਿੱਸਾ ਹੈ। ਅੱਜ ਅਸੀਂ ਇੱਕ ਇਹੋ ਜਿਹੇ ਗੀਤ ਦੀ ਗੱਲ ਕਰਾਂਗੇ ਜੋ ਹਰ ਵਿਆਹ ਦੇ ਵਿੱਚ ਜੇ ਉਹ ਗੀਤ ਨਾ ਗਾਏ ਜਾਣ ਤਾਂ ਵਿਆਹ ਦਾ ਉਨਾ ਮਜ਼ਾ ਨਹੀਂ ਆਉਂਦਾ, ਹੈ ਨਾ। ਉਸ ਗੀਤ ਨੂੰ ਕੀ ਕਹਿੰਦੇ ਨੇ? ਸਿੱਠਣੀ। ਤੇ ਆਮ ਤੌਰ 'ਤੇ ਨਾਨਕੀਆਂ ਦਾਦਕੀਆਂ ਵੀ ਇੱਕ ਦੂਜੇ ਨੂੰ ਸਿੱਠਣੀਆਂ ਦਿੰਦੀਆਂ ਨੇ, ਹੈ ਨਾ, ਕੋਈ ਭੂਆ ਨੂੰ, ਕੋਈ ਮਾਸੀ ਨੂੰ ਤੇ ਸਾਲੀਆਂ ਜੀਜਿਆਂ ਨੂੰ, ਹੈ ਨਾ। ਤੇ ਅਸੀਂ ਤੁਹਾਨੂੰ ਇਹ ਸਿੱਠਣੀ ਸੁਣਾਉਂਦੇ ਹਾਂ, ਜਿਹਤੇ ਮਰਜ਼ੀ ਤੁਸੀਂ ਮਾਸੀਆਂ ਨੂੰ ਕਹਿ ਲਓ ਤੇ ਉਹ ਨਾਨਕੀਆਂ ਭੂਆ ਨੂੰ ਕਹਿ ਦਿੰਦੀਆਂ ਨੇ, ਤੇ ਅਸੀਂ ਤਾਂ ਜੀਜੇ ਨੂੰ ਕਹਾਂਗੇ, ਹੈ ਨਾ। ਤੇ ਲਓ ਸੁਣੋ ਇਹ ਪਿਆਰੀ ਸਿੱਠਣੀ, ਤੇ ਜਿਹੜਾ ਨੁਕਤਾ ਪਾਉਂਗੀ ਮੈਂ, ਧਿਆਨ ਨਾਲ ਨੋਟ ਕਰ ਲਿਓ। ਉਹ ਕਈ ਬਿਮਾਰੀਆਂ ਤੋਂ ਐਲੋਵੇਰਾ ਦੇ ਗੁਣ, ਐਲੋਵੇਰਾ ਸਮਝਦੇ ਹੋ ਤੁਸੀਂ, ਆਪਣਾ ਕੁਮਾਰ, ਨਾਲੇ ਸਾਡੇ ਇਹ ਪਰਚਾਏ ਹੋਏ ਨੇ, ਇਹਨੂੰ ਜ਼ਰੂਰ ਕਰਕੇ ਦੇਖੋ। ਤੁਹਾਡੇ ਘਰੇ ਆਪਦੇ ਨੁਕਤੇ ਨੇ, ਤੁਹਾਨੂੰ ਦਵਾਈ ਲੈਣ ਦੀ ਲੋੜ ਨਹੀਂ ਕੋਈ ਵੀ, ਬਿਲਕੁਲ ਸਹੀ ਨੇ, ਕਾਰਗਰ ਸਿੱਧ ਹੋਣਗੇ। ਤੇ ਆਪਦੀ ਕਾਪੀ ਤੇ ਪੈਨਸਲ ਲੈ ਕੇ ਬੈਠ ਜਿਓ, ਲਿਖ ਲਿਓ, ਵਾਰੀ ਵਾਰੀ ਨਾ ਮੈਨੂੰ ਪੁੱਛੋ। ਤੇ ਫਿਰ ਮੈਨੂੰ ਤਾਂ ਫਿਰ ਮੈਂ ਡਾਇਰੀਆਂ ਦੇਖ ਕੇ ਦੱਸਦੀ ਹਾਂ ਨਾ, ਫਿਰ ਮੇਰੇ ਕਿਹੜਾ ਯਾਦ ਰਹਿੰਦੇ ਇੰਨੇ, ਹੈਂ। ਤੇ ਚਲੋ ਆ ਜਾਓ ਫਿਰ ਆਪਾਂ ਇਹ ਸਿੱਠਣੀ ਵੱਲ, ਤੇ ਮਾਣੋ ਇਸ ਸਿੱਠਣੀ ਦਾ ਆਨੰਦ। ਜ਼ਰੂਰ ਗਾਇਆ ਕਰੋ ਤੁਸੀਂ ਵੀ, ਹੈ ਨਾ। ਜਿਹੜੀਆਂ ਕੁੜੀਆਂ ਗਾਉਂਦੀਆਂ ਨਾ, ਉਹ ਇਹਨੂੰ ਜ਼ਰੂਰ ਗਾਇਓ, ਹੈ ਨਾ। ਹੁਣ ਤਾਂ ਵਿਆਹਾਂ ਦਾ ਸੀਜ਼ਨ ਹੈ, ਤੇ ਖੂਬ ਹੱਸਿਆ ਖੇਡਿਆ ਕਰੋ ਤੇ ਮਨ ਪਰਚਾਇਆ ਕਰੋ, ਤੇ ਨਾਲੇ ਆਪਣੇ ਸੱਭਿਆਚਾਰ ਨੂੰ ਆਪਾਂ ਹਰੀ ਕਾਇਮ ਰੱਖਾਂਗੇ, ਹੈ ਨਾ। ਲਓ, ਇਹਦੇ ਵਿਆਹ ਦੇ ਵਿੱਚ ਨਾ ਕੋਈ ਗੁੱਸਾ ਕਰਦਾ, ਕੁਛ ਵੀ ਕਹੀ ਚੱਲੋ, ਹਾਸੇ ਮਜ਼ਾਕ ਦੇ ਇਹ ਗੀਤ ਨੇ, ਇਹਨਾਂ ਬਿਨਾਂ ਵਿਆਹ ਨਹੀਂ ਸਜਦਾ, ਹੈ ਨਾ। ਲਓ ਆ ਜਾਓ ਫਿਰ ਆਪਾਂ ਗਾਈਏ। ਵੇ ਤੂੰ ਘੁੰਮ ਵੇ, ਵੇ ਮੇਰੇ ਗਲ ਦਿਆ ਹਾਰਾ, ਵੇ ਤੂੰ ਘੁੰਮ ਵੇ, ਵੇ ਮੇਰੇ ਗਲ ਦਿਆ ਹਾਰਾ, ਵੇ ਤੂੰ ਘੁੰਮ ਵੇ, ਘੁੰਮਦਾ ਲੱਗੇ ਵੇ ਪਿਆਰਾ, ਵੇ ਤੂੰ ਘੁੰਮ ਵੇ, ਘੁੰਮਦਾ ਘੁੰਮਦਾ ਲੱਗੇ ਵੇ ਪਿਆਰਾ। ਵੇ ਤੂੰ ਘੁੰਮ ਵੇ, ਘੁੰਮ ਜੀਜੇ ਭੈਣ ਦਿਆ ਯਾਰਾ। ਵੇ ਤੂੰ ਘੁੰਮ ਵੇ, ਘੁੰਮ ਜੀਜੇ ਭੈਣ ਦਿਆ ਯਾਰਾ। ਵੇ ਤੂੰ ਜੀਜੇ ਭੈਣ ਦੇ ਕਿੰਨੇ ਕੁ ਯਾਰ ਵੇ? 80 90, 80 90 ਤੇ 1,500 ਵੇ। ਵੇ ਗਿਣਦੀ ਗਿਣਦੀ ਨੂੰ, ਗਿਣਦੀ ਗਿਣਦੀ ਨੂੰ ਪੈ ਗਈ ਰਾਤ ਵੇ। ਵੇ ਲਿਖਦੀ ਲਿਖਦੀ ਨੂੰ, ਲਿਖਦੀ ਲਿਖਦੀ ਨੂੰ ਕਾਗਜ਼ ਕਾਲਾ ਵੇ। ਲੱਭਦੀ ਲੱਭਦੀ ਨੂੰ, ਲੱਭਦੀ ਲੱਭਦੀ ਨੂੰ ਮਿਲ ਗਿਆ ਭੇਡਾਂ ਦਾ ਵਾੜਾ ਵੇ। ਕੋਈ ਬਣ ਗਿਆ, ਕੋਈ ਬਣ ਗਿਆ ਵਹੁਟੀ ਦਾ ਲਾੜਾ ਵੇ। ਉਹ ਤਾਂ ਬਣ ਗਿਆ, ਉਹ ਤਾਂ ਬਣ ਗਿਆ ਜੀਜੇ ਦੀ ਭੈਣ ਦਾ ਲਾੜਾ ਵੇ। ਘੁੰਮ ਘੁੰਮ ਵੇ, ਵੇ ਮੇਰੇ ਗਲ ਦੀ ਹਾਰਾ। ਘੁੰਮ ਘੁੰਮ ਵੇ, ਵੇ ਮੇਰੇ ਗਲ ਦੀ ਹਾਰਾ। ਵੇ ਤੂੰ ਘੁੰਮ ਵੇ, ਘੁੰਮਦਾ ਲੱਗੇ ਵੇ ਪਿਆਰਾ। ਵੇ ਤੂੰ ਵੇ ਘੁੰਮਦਾ ਲੱਗੇ ਵੇ ਪਿਆਰਾ, ਵੇ ਤੂੰ ਘੁੰਮ ਵੇ ਘੁੰਮ ਮਾਸੀ ਕੰਜਰੀ ਦਿਆ ਯਾਰਾ, ਵੇ ਤੂੰ ਘੁੰਮ ਵੇ ਘੁੰਮ ਮਾਸੀ ਕੰਜਰੀ ਦਿਆ ਯਾਰਾ। ਮਾਸੀ ਕੰਜਰੀ ਨੂੰ ਕਿੰਨੇ ਕੁ ਯਾਰ ਵੇ, 80 90, 80 90 ਤੇ 1,500 ਵੇ। ਵੇ ਗਿਣਦੀ ਗਿਣਦੀ ਨੂੰ, ਗਿਣਦੀ ਗਿਣਦੀ ਨੂੰ ਪੈ ਗਈ ਰਾਤ ਵੇ। ਵੇ ਲਿਖਦੀ ਲਿਖਦੀ ਨੂੰ, ਲਿਖਦੀ ਲਿਖਦੀ ਨੂੰ ਕਾਗਜ਼ ਕਾਲਾ ਵੇ, ਲੱਭਦੀ ਲੱਭਦੀ ਨੂੰ, ਲੱਭਦੀ ਲੱਭਦੀ ਨੂੰ ਮਿਲ ਗਿਆ ਭੇਡਾਂ ਦਾ ਬਾੜਾ ਵੇ। ਕੋਈ ਬਣ ਗਿਆ, ਕੋਈ ਬਣ ਗਿਆ ਵਹੁਟੀ ਦਾ ਲਾੜਾ ਵੇ। ਉਹ ਤਾਂ ਬਣ ਗਿਆ, ਉਹ ਤਾਂ ਬਣ ਗਿਆ ਮਾਸੀ ਵੇ ਕੰਜਰੀ ਦਾ ਲਾੜਾ ਵੇ। ਲਓ ਜੀ, ਸਿੱਠਣੀ ਹੋਈ ਪੂਰੀ। ਇਹਨੂੰ ਜਿੰਨੀ ਮਰਜ਼ੀ ਵਧਾ ਲਓ, ਭੂਆ ਨੂੰ ਕਹਿ ਲਓ, ਮਾਸੀ ਨੂੰ ਕਹਿ ਲਓ, ਜਿਹਨੂੰ ਵੀ ਕਿਸੇ ਦਾ ਨਾਂ ਲੈ ਕੇ ਕਹਿ ਦਿਓ, ਹੈ ਨਾ। ਇਹ ਸਿੱਠਣੀ ਨੂੰ ਐਂ ਗਾਉਂਦੇ ਰਹੋ। ਉਮੀਦ ਹੈ ਤੁਹਾਨੂੰ ਇਹ ਸਾਡੀ ਸਿੱਠਣੀ ਬਹੁਤ ਪਸੰਦ ਆਈ ਹੋਊਗੀ। ਸ਼ਾਇਦ ਪਹਿਲਾਂ ਤੁਸੀਂ ਸੁਣੀ ਵੀ ਨਾ ਹੋਵੇ, ਹੈ ਨਾ। ਅਤੇ ਲੈ ਇਹਨੂੰ ਜ਼ਰੂਰ ਗੁਣਗੁਣਾਓ ਅਤੇ ਗਾਇਆ ਕਰੋ, ਆਨੰਦ ਮਾਣੋ। ਅਤੇ ਆ ਜਾਓ ਫਿਰ ਹੁਣ ਆਪਾਂ ਤੰਦਰੁਸਤੀ ਵੱਲ, ਹੈ ਨਾ। ਇਹ ਜਿਹੜਾ ਇਹ ਕਈ ਬਿਮਾਰੀਆਂ ਦਾ ਐਲੋਵੇਰਾ ਦੇ ਲਾਉਣ ਨਾਲ, ਇਹਨੂੰ ਵਰਤਣ ਨਾਲ ਤੁਹਾਡੇ ਕਈ ਰੋਗ ਠੀਕ ਹੋਣਗੇ। ਜਿਵੇਂ ਬਈ ਕੰਨ ਵਗਦਾ, ਕੰਨ 'ਚੋਂ ਪਾਣੀ ਪੈਂਦਾ, ਪੀਕ ਆਉਂਦੀ ਹੈ, ਤਾਂ ਤੁਸੀਂ ਐਲੋਵੇਰਾ ਰਸ ਕੰਨ ਵਿੱਚ 5-7 ਦਿਨ ਪਾਓ।
ਬਿਲਕੁਲ ਠੀਕ ਹੋ ਜੂਗਾ। ਪਾਣੀ ਵਗਦਾ, ਪੀਕ ਆਉਂਦੀ ਹੈ, ਕੁਛ ਵੀ ਹੈ ਤੇ ਉਹ ਠੀਕ ਹੋਊਗਾ। ਐਲੋਵੇਰਾ ਦਾ ਉਹ ਰਸ ਜਿਹਾ ਕੱਢ ਲਿਆ ਨਾ ਆਪਾਂ, ਉਹ ਤਾਂ ਤੁਹਾਨੂੰ ਕੱਢਣਾ ਹੀ ਆਉਂਦਾ ਹੈਗਾ। ਉਹਦੇ 'ਚ ਪਾਣੀ ਜਿਹਾ ਨਿਕਲ ਹੀ ਆਉਂਦਾ, ਉਹ ਜੈਲ ਜਿਹੀ ਨਿਕਲਦੀ ਹੈ ਨਾ, ਉਹ ਪਾਣੀ ਪਾਉਣਾ। ਤੇ ਸ਼ੂਗਰ ਲਈ ਐਲੋਵੇਰਾ ਦਾ ਰਸ 1.5 ਤੋਂ 2 ਚਮਚ ਖਾਲੀ ਪੇਟ 5-7 ਦਿਨ ਲਓ। 1.5 ਤੋਂ 2 ਚਮਚ, ਹੈ ਨਾ, ਉਹ 507 ਦਿਨ ਲਓ ਤੁਸੀਂ, 7 ਦਿਨ 10 ਦਿਨ ਵੀ ਲੈ ਸਕਦੇ ਹੋ, ਤਾਂ ਸ਼ੂਗਰ ਕੰਟਰੋਲ ਹੋ ਜੂ ਤੁਹਾਡੀ। ਐਲੋਵੇਰਾ ਤਾਂ ਘਰੇ ਬੂਟਾ ਲਾ ਕੇ ਰੱਖ ਲਓ ਗਮਲੇ 'ਚ, ਹੈ ਨਾ, ਉਹ ਤਾਂ ਇੰਨਾ ਕੁ ਲਾ ਪੱਤਾ ਕੱਢ ਲਓ, ਉਹਦੇ ਵਿੱਚੋਂ ਰਸ ਕੱਢ ਲਓ, ਹੈ ਨਾ। ਬਾਕੀ ਸਿੱਕਰੀ ਵਾਲਾਂ 'ਚ ਕਿੰਨੀਆਂ ਦਵਾਈਆਂ ਲੈਂਦੇ ਹੋ, ਹੈ ਨਾ, ਤੇ ਸਿੱਕਰੀ ਨਹੀਂ ਹਟਦੀ, ਇਹਦੀਆਂ ਜੜ੍ਹਾਂ ਦੇ ਵਿੱਚ ਐਲੋਵੇਰਾ ਰਸ ਲਗਾਓ 2-3 ਹਫ਼ਤੇ, ਮੁੜ ਕੇ ਕਦੇ ਸਿੱਕਰੀ ਪਊ ਹੀ ਨਹੀਂ। ਸਿੱਕਰੀ ਸਾਰਾ ਦਿਨ ਲੋਕਾਂ ਦੇ ਪੈਂਦੇ ਤੇ ਖੁਰਕੀ ਜਾਂਦੀਆਂ ਨੇ ਤੇ ਬਾਕੀ ਦਵਾਈਆਂ ਵੀ ਲਿਆਉਂਦੀਆਂ ਨੇ, ਨਹੀਂ ਠੀਕ ਆਉਂਦੀ। ਤੇ ਜੇ ਤੁਸੀਂ ਇਹ ਲਾ ਕੇ ਦੇਖੋ, ਉਹਦੇ ਜੜ੍ਹਾਂ 'ਚ ਹੀ ਲਾਉਣਾ, ਸਾਰੇ ਤੇ ਲਾਉਣ ਦੀ ਲੋੜ ਨਹੀਂ, ਜੜ੍ਹਾਂ 'ਚ ਲਾਓ, ਸਿੱਕਰੀ 5-7, 2-3 ਹਫ਼ਤੇ ਤੇ ਸਦਾ ਲਈ ਖਤਮ ਹੋ ਜੂ, ਕਦੇ ਹੋਣੀ ਹੋਈ ਨਹੀਂ। ਅੱਛਾ, ਪਹਿਲੇ ਦੋ ਦੂਜੇ ਦੋ ਦਿਨ ਤੋਂ ਹੀ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜੂ। ਤੇ ਐਲੋਵੇਰਾ ਰਸ ਜਿਹੜਾ ਹੈਗਾ ਉਹ 3-4 ਹਫ਼ਤੇ ਲਓ, ਅਲਸਰ ਠੀਕ ਹੋਊਗਾ। ਕਹਿੰਦੇ ਅਲਸਰ ਕਿਵੇਂ ਵੀ ਠੀਕ ਨਾ ਹੁੰਦਾ, ਤਾਂ ਉਹ ਤੁਸੀਂ ਐਲੋਵੇਰਾ ਦਾ ਰਸ ਹੀ ਲਓ, 2-3 ਚਮਚੇ ਹਰ ਰੋਜ਼ ਲਓ ਤੇ 3-4 ਹਫ਼ਤੇ ਲੈਂਦੇ ਰਹੋਗੇ ਤਾਂ ਅਲਸਰ ਠੀਕ ਹੋਊਗਾ। ਤੇ ਲੱਤਾਂ 'ਤੇ ਜ਼ਖਮ ਹੋ ਜਾਂਦੇ ਨੇ ਕਿੰਨਿਆਂ ਦੇ, ਹੈ ਨਾ, ਤੇ ਡਾਕਟਰ ਵੀ ਜਵਾਬ ਦਿੰਦੇ ਵੀ ਇਹ ਠੀਕ ਨਹੀਂ ਆਉਂਦੇ, ਦਵਾਈਆਂ ਲਾਈ ਜਾਂਦੇ ਹੋ। ਤੇ ਸਾਡੇ ਵੀ ਮੇਰੇ ਨਣਦੋਈਏ ਦੇ ਹੋ ਗਿਆ ਸੀ, ਪਤਾ ਹੀ ਨਹੀਂ ਲੱਗੇ ਵੀ ਇਹ ਵੀ ਬਾਬੇ ਨੇ ਮੂੰਹ ਲਾਤਾ ਕਿ ਇੰਨਾ ਜਮੀ ਲੱਤਾਂ ਗਲ ਗਈਆਂ ਸੀਗੀਆਂ, ਹੈ ਨਾ। ਉਸ ਤਰ੍ਹਾਂ ਜੇ ਹੋ ਜੇ ਤਾਂ ਐਲੋਵੇਰਾ ਰਸ ਲਾਓ ਤੇ ਉਹਦੇ ਨਾਲ ਠੀਕ ਹੋ ਜਾਣਗੇ ਉਹ ਜ਼ਖਮ। 5-7 ਦਿਨ 'ਚ ਹੀ ਮੋੜ ਪੈਣਾ ਸ਼ੁਰੂ ਹੋ ਜਾਊਗਾ। ਤੇ ਕੰਨ ਵਿੱਚ ਦਰਦ ਹੈ ਤਾਂ 2 ਬੂੰਦਾਂ ਐਲੋਵੇਰਾ ਰਸ ਪਾਓ ਤਾਂ ਕੰਨ ਦਾ ਦਰਦ ਵੀ ਉਸੇ ਵੇਲੇ ਠੀਕ ਹੋ ਜਾਂਦਾ। ਆਪਾਂ ਬੱਚੇ ਦਾ ਪਿਸ਼ਾਬ ਵੀ ਪਾ ਦਿੰਦੇ ਹਾਂ, ਹੈ ਨਾ, ਤੇ ਉਹਦੇ ਨਾਲ ਵੀ ਠੀਕ ਹੁੰਦਾ। ਤੇ ਐਲੋਵੇਰਾ ਰਸ ਵੀ ਪਾਓ ਤੇ ਉਹ ਦਰਦ ਠੀਕ ਹੋਊਗਾ। ਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।
ਜੈ।